ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪਲੀਜ਼ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਸੁਖਮਨ ਆ। ਮੈਂ ਬਾਈ ਕੁ ਸਾਲ ਦੀ ਜਵਾਨ ਕੁੜੀ ਆ ਤੇ ਮੇਰਾ ਆਪਣੇ ਮਾਂ-ਪਿਓ ਦੇ ਨਾਲ ਬਹੁਤ ਹੀ ਪਿਆਰ ਘੱਟ ਆ, ਕਿਉਂਕਿ ਮੈਂ ਛੋਟੀ ਸੀ ਤਾਂ ਰੰਗ ਦੀ ਸਾਂਵਲੀ ਹੋਣ ਕਰਕੇ ਮੇਰੇ ਘਰਦਿਆਂ ਨੇ ਮੇਰੇ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਮੇਰੇ ਵੱਡੇ ਭੈਣ ਭਰਾ ਸੋਹਣੇ ਸੀ ਤੇ ਸਾਰੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਤੇਹ ਕਰਦੇ ਸੀ। ਬਸ ਮੇਰੀ ਦਾਦੀ ਜੀ ਮੈਨੂੰ ਬਹੁਤ ਪਿਆਰ ਕਰਦੀ ਸੀ, ਜਾਂ ਫਿਰ ਮੇਰੀ ਇੱਕ ਭੂਆ ਸੀ, ਉਹ ਮੈਨੂੰ ਬਹੁਤ ਹੀ ਪਿਆਰ ਕਰਦੀ ਸੀ। ਭੂਆ ਕਹਿੰਦੀ ਹੁੰਦੀ ਸੀ ਕਿ ਸੁਖਮਨ, ਮੈਨੂੰ ਪਤਾ ਕਿ ਤੇਰੇ ਨਾਲ ਸਾਰਾ ਪਰਿਵਾਰ ਫਰਕ ਜਿਹਾ ਕਰਦਾ ਵਾ, ਪਰ ਤੂੰ ਇਹੋ ਜਿਹੀ ਗੱਲ ਆਪਣੇ ਦਿਮਾਗ ਵਿੱਚ ਨਹੀਂ ਲੈਣੀ। ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਤੂੰ ਆਪਣੀ ਭੂਆ ਨੂੰ ਦੱਸਣਾ। ਮੇਰੀ ਭੂਆ ਦੇ ਵਿਆਹ ਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ ਸੀ ਤੇ ਮੈਂ ਜਨਮ ਲਿਆ ਸੀ। ਉਸ ਤੋਂ ਬਾਅਦ ਭੂਆ ਦੇ ਦੋ ਜੌੜੇ ਮੁੰਡੇ ਹੋਏ ਸੀ, ਦੋਵੇਂ ਮੇਰੇ ਹਾਣ ਦੇ ਸੀ। ਭੂਆ ਕਹਿੰਦੀ ਸੀ ਕਿ ਮੈਨੂੰ ਸੁਖਮਨ ਦੇ ਦਿਓ। ਮੇਰੇ ਘਰਦਿਆਂ ਨੇ ਮੈਨੂੰ ਭੂਆ ਨੂੰ ਵੀ ਨਹੀਂ ਦਿੱਤਾ ਤੇ ਮੇਰੇ ਨਾਲ ਬਸ ਫਰਕ ਜਿਹਾ ਹੀ ਕਰਦੇ ਰਹੇ। ਭੂਆ ਦੇ ਮੁੰਡੇ ਵੱਡੇ ਹੋ ਗਏ ਸੀ ਤੇ ਉਹਨੇ ਬਾਹਰ ਭੇਜ ਦਿੱਤੇ ਸੀ। ਉਹ ਇਕੱਲੀ ਰਹਿ ਗਈ ਸੀ। ਫੁੱਫੜ ਸਰਕਾਰੀ ਨੌਕਰੀ ਕਰਦਾ ਸੀ, ਉਹ ਆਪਣੀ ਡਿਊਟੀ ਤੇ ਚਲਾ ਜਾਂਦਾ ਸੀ। ਮੈਂ ਵੀ ਬਾਰ੍ਹਵੀਂ ਕਰਕੇ ਵਿਹਲੀ ਬੈਠੀ ਸੀ, ਜਦ ਕਿ ਮੇਰੇ ਘਰਦਿਆਂ ਨੇ ਮੇਰੇ ਭੈਣ ਤੇ ਭਰਾ ਦਾ ਵਿਆਹ ਅਮੀਰ ਖਾਨਦਾਨ ਵਿੱਚ ਕੀਤਾ ਸੀ। ਉਹ ਵੱਡੇ ਸੀ ਤਾਂ ਮੈਂ ਕੁਝ ਨਾ ਕਹਿ ਸਕੀ, ਕਿਉਂਕਿ ਮੇਰੇ ਘਰ ਦੇ ਮੇਰੀ ਕੋਈ ਵੀ ਗੱਲ ਸੁਣਦੇ ਨਹੀਂ ਸੀ ਤੇ ਫਿਰ ਭੂਆ ਮੈਨੂੰ ਆਪਣੇ ਕੋਲ ਲੈ ਗਈ ਸੀ। ਮੇਰੇ ਨਾਲ ਇੰਨਾ ਫਰਕ ਕਿਉਂ ਕਰਦੇ ਸੀ, ਮੈਨੂੰ ਹਾਲੇ ਤੱਕ ਸਮਝ ਨਹੀਂ ਆਈ ਸੀ, ਜਦ ਕਿ ਮੈਂ ਵੀ ਉਹਨਾਂ ਦੀ ਆਪਣੀ ਸਕੀ ਧੀ ਸੀ, ਪਰ ਫਿਰ ਵੀ ਉਹ ਵੱਡੇ ਭੈਣ ਭਰਾ ਦਾ ਜ਼ਿਆਦਾ ਹੀ ਪਿਆਰ ਕਰਦੇ ਸੀ। ਮੈਂ ਪਲੱਸ ਟੂ ਤੋਂ ਬਾਅਦ ਆਪਣੀ ਭੂਆ ਕੋਲ ਰਹਿਣ ਲੱਗ ਪਈ ਤੇ ਮੇਰੀ ਭੂਆ ਮੈਨੂੰ ਕਹਿੰਦੀ ਕਿ ਚੱਲ ਸੁਖਮਨ, ਤੂੰ ਕੋਈ ਗੱਲ ਆਪਣੇ ਦਿਲ ਤੇ ਨਹੀਂ ਲਾਉਣੀ, ਤੂੰ ਮੈਨੂੰ ਆਪਣੀ ਮਾਂ ਹੀ ਸਮਝਿਆ ਕਰ। ਮੈਂ ਭੂਆ ਕੋਲ ਰਹਿਣ ਲੱਗ ਪਈ ਤੇ ਮੇਰਾ ਭੂਆ ਕੋਲ ਦਿਲ ਵੀ ਲੱਗ ਗਿਆ ਸੀ। ਭੂਆ ਦੇ ਸ਼ਰੀਕੇ ਭਾਈਚਾਰੇ ਵਿੱਚ ਕੁੜੀਆਂ ਸੀ ਜਿਨ੍ਹਾਂ ਨਾਲ ਮੇਰਾ ਕਾਫੀ ਪਿਆਰ ਪੈ ਗਿਆ ਸੀ ਤੇ ਮੈਨੂੰ ਇੱਦਾਂ ਫੀਲ ਹੁੰਦਾ ਸੀ ਕਿ ਜਿੱਦਾਂ ਮੈਂ ਭੂਆ ਦੇ ਘਰ ਹੀ ਜੰਮੀ ਪਲੀ ਹੋਵਾਂ। ਮੈਨੂੰ ਵਧੀਆ ਲੱਗਦਾ ਹੁੰਦਾ ਸੀ। ਫਿਰ ਇੱਦਾਂ ਹੀ ਇੱਕ ਦਿਨ ਮੈਂ ਬੈਠੀ ਸੀ ਤਾਂ ਫੁੱਫੜ ਡਿਊਟੀ ਤੋਂ ਆਇਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਸੁਖਮਨ, ਮੈਨੂੰ ਇੱਕ ਠੰਡਾ ਜਿਹਾ ਗਲਾਸ ਪਾਣੀ ਦਾ ਦੇ, ਬਾਹਰ ਬਹੁਤ ਗਰਮੀ ਆ। ਮੈਂ ਏਸੀ ਚਲਾਇਆ ਤੇ ਫੁੱਫੜ ਨੂੰ ਪਾਣੀ ਦਾ ਠੰਡਾ ਗਲਾਸ ਦਿੱਤਾ ਤੇ ਫੁੱਫੜ ਕਹਿਣ ਲੱਗਾ ਕਿ ਤੇਰਾ ਦਿਲ ਇੱਥੇ ਲੱਗ ਗਿਆ? ਮੈਂ ਕਿਹਾ ਹਾਂਜੀ, ਮੈਨੂੰ ਤਾਂ ਇੱਥੇ ਰਹਿ ਕੇ ਬਹੁਤ ਵਧੀਆ ਲੱਗਦਾ, ਮੇਰਾ ਦਿਲ ਵੀ ਲੱਗ ਗਿਆ। ਮੈਨੂੰ ਕਦੇ ਫੀਲ ਹੀ ਨਹੀਂ ਇੱਦਾਂ ਹੋਇਆ ਕਿ ਮੈਂ ਆਪਣੀ ਭੂਆ ਦੇ ਘਰ ਆ ਤੇ ਭੂਆ ਨੂੰ ਵੀ ਇੱਦਾਂ ਫੀਲ ਨਹੀਂ ਹੁੰਦਾ ਕਿ ਉਹ ਇਕੱਲੀ ਆ। ਫੁੱਫੜ ਕਹਿੰਦਾ ਹਾਂ, ਸਾਨੂੰ ਵੀ ਤੇਰੇ ਨਾਲ ਰੌਣਕ ਜਿਹੀ ਲੱਗਦੀ ਆ। ਮੈਂ ਹਜੇ ਬੈਠੀ ਸੀ ਤੇ ਗੱਲਾਂ ਕਰਦੀ ਸੀ ਤਾਂ ਫੁੱਫੜ ਕਹਿਣ ਲੱਗਾ, ਸੁਖਮਨ, ਤੇਰਾ ਸਾਰਾ ਸਰੀਰ ਸੋਹਣਾ, ਬਸ ਤੇਰਾ ਰੰਗ ਥੋੜ੍ਹਾ ਸਾਂਵਲਾ। ਜੇ ਤੂੰ ਥੋੜ੍ਹੀ ਜਿਹੀ ਸੋਹਣੀ ਹੁੰਦੀ ਤਾਂ ਪੱਕਾ ਮੈਂ ਤੇਰੀ ਕਿਸੇ ਮੁੰਡੇ ਨਾਲ ਗੱਲ ਕਰਵਾ ਦੇਣੀ ਸੀ ਤੇ ਤੇਰਾ ਵਿਆਹ ਵੀ ਕਰਵਾ ਦੇਣਾ ਸੀ। ਮੇਰੇ ਕੋਲ ਬਹੁਤ ਸੋਹਣੇ ਸੋਹਣੇ ਮੁੰਡੇ ਆ, ਉਹ ਗੋਰੀਆਂ ਕੁੜੀਆਂ ਦੇ ਪਿੱਛੇ ਫਿਰਦੇ ਆ, ਉਹਨਾਂ ਨੂੰ ਕੁੜੀ ਗੋਰੀ ਚਾਹੀਦੀ ਆ। ਜੇ ਤੇਰਾ ਰੰਗ ਗੋਰਾ ਹੁੰਦਾ ਤਾਂ ਮੈਂ ਪੱਕਾ ਤੇਰਾ ਰਿਸ਼ਤਾ ਕਰ ਹੀ ਦੇਣਾ ਸੀ। ਮੈਂ ਕਿਹਾ, ਕੋਈ ਗੱਲ ਨਹੀਂ, ਜੋ ਮੇਰੀ ਕਿਸਮਤ ਵਿੱਚ ਹੋਇਆ ਉਹ ਮੈਨੂੰ ਮਿਲ ਜਾਊਗਾ। ਫੁੱਫੜ ਕਹਿੰਦਾ, ਤੇਰੀ ਕਿਸਮਤ ਇੰਨੀ ਵੀ ਮਾੜੀ ਨਹੀਂ ਕਿ ਤੈਨੂੰ ਕੋਈ ਘਟੀਆ ਮੁੰਡਾ ਮਿਲੂਗਾ। ਮੈਂ ਕਿਸੇ ਨਾਲ ਗੱਲ ਕਰਦਾ ਤੇ ਤੈਨੂੰ ਵਧੀਆ ਮੁੰਡਾ ਲੱਭ ਕੇ ਦੇਊਂਗਾ, ਜੋ ਤੈਨੂੰ ਪਿਆਰ ਕਰੇ ਤੇ ਤੇਰੇ ਨਾਲ ਵਧੀਆ ਹੱਸੇ ਖੇਡੇ ਤੇ ਰੋਮਾਂਸ ਕਰੇ। ਫੁੱਫੜ ਦੀ ਕਿਹੜੀ ਗੱਲ ਸੁਣ ਕੇ ਮੇਰੀ ਤਾਂ ਸ਼ਰਮ ਜਿਹੀ ਆ ਗਈ ਸੀ। ਮੈਂ ਸੋਚਿਆ ਨਹੀਂ ਸੀ ਕਿ ਫੁੱਫੜ ਇੱਦਾਂ ਦੀਆਂ ਵੀ ਗੱਲਾਂ ਕਰਦਾ ਹੋਊਗਾ। ਉਹ ਤਾਂ ਸਰਕਾਰੀ ਡਿਊਟੀ ਕਰਦਾ ਸੀ। ਮੈਨੂੰ ਉਹਦੇ ਬਾਰੇ ਜ਼ਿਆਦਾ ਕੁਝ ਵੀ ਨਹੀਂ ਪਤਾ ਸੀ। ਬਸ ਭੂਆ ਦੇ ਕਹਿਣ ਤੇ ਇੱਥੇ ਰਹਿਣ ਲੱਗ ਪਈ ਸੀ। ਉਹਨਾਂ ਦੋਹਾਂ ਜੀਆਂ ਨੂੰ ਮੇਰੇ ਤੋਂ ਕੋਈ ਪ੍ਰੋਬਲਮ ਨਹੀਂ ਸੀ। ਫਿਰ ਥੋੜ੍ਹਾ ਟਾਈਮ ਹੋਇਆ ਤੇ ਫੁੱਫੜ ਕਹਿੰਦਾ ਕਿ ਹੁਣ ਮੈਨੂੰ ਕੋਈ ਡਿਸਟਰਬ ਨਾ ਕਰਿਓ, ਮੈਂ ਦੋ ਕੁ ਘੰਟੇ ਸੌਣਾ। ਮੈਂ ਕਿਹਾ, ਠੀਕ ਆ। ਮੈਂ ਉੱਠ ਕੇ ਬਰਾਂਡੇ 'ਚੋਂ ਆਈ ਤਾਂ ਮੈਂ ਸੋਚਾਂ ਵਿੱਚ ਪੈ ਗਈ ਕਿ ਫੁੱਫੜ ਨੇ ਮੈਨੂੰ ਇੰਨੀ ਗੱਲ ਕਿਉਂ ਕਹਿ ਦਿੱਤੀ ਕਿ ਮੇਰਾ ਸਰੀਰ ਸੋਹਣਾ ਪਰ ਰੰਗ ਕਾਲਾ। ਕੁਝ ਦੇਰ ਮੈਂ ਸੋਚਦੀ ਰਹੀ ਤੇ ਫਿਰ ਮੈਂ ਇਗਨੋਰ ਕਰ ਦਿੱਤਾ। ਮੈਂ ਵੀ ਕਾਫੀ ਦੇਰ ਪਈ ਸੋਚਦੀ ਰਹੀ ਤੇ ਫਿਰ ਮੈਂ ਸੌਂ ਗਈ। ਸ਼ਾਮ ਹੋਈ ਤਾਂ ਮੈਂ ਸੁੱਤੀ ਉੱਠੀ। ਫੁੱਫੜ ਮੇਰੇ ਕੋਲ ਹੀ ਬੈਠਾ ਸੀ। ਇੱਕੋ ਬੈੱਡ ਤੇ ਭੂਆ ਵੀ ਨਾਲ ਬੈਠ ਕੇ ਚਾਹ ਪੀਂਦੀ ਸੀ। ਮੈਂ ਉੱਠੀ ਤਾਂ ਫੁੱਫੜ ਕਹਿੰਦਾ, ਸੁਖਮਨ ਉੱਠ ਜਾ, ਚਾਹ ਪੀ ਲਾ। ਮੈਂ ਉੱਠ ਕੇ ਰਸੋਈ ਵਿੱਚ ਚਾਹ ਦਾ ਕੱਪ ਲਿਆ ਤੇ ਫੁੱਫੜ ਕੋਲ ਦੀ ਲੰਘਣ ਲੱਗੀ ਤਾਂ ਦੇਖਿਆ ਫੁੱਫੜ ਕਿਸੇ ਕੁੜੀ ਨਾਲ ਫੋਨ ਤੇ ਚੈਟ ਕਰਦਾ ਸੀ। ਮੇਰਾ ਤਾਂ ਅਚਾਨਕ ਧਿਆਨ ਪਿਆ ਸੀ। ਮੈਂ ਉਹਦੀ ਚੈਟ ਦੇਖ ਕੇ ਹੈਰਾਨ ਸੀ, ਕਿਉਂਕਿ ਉਹ ਕਿਸੇ ਕੁੜੀ ਨਾਲ ਗੱਲ ਕਰਦਾ ਸੀ। ਭੂਆ ਤਾਂ ਅਨਪੜ੍ਹ ਸੀ, ਉਹਨੂੰ ਪੜ੍ਹਨਾ ਨਹੀਂ ਆਉਂਦਾ ਸੀ, ਇਸ ਲਈ ਉਹਨੂੰ ਕੀ ਪਤਾ ਸੀ ਕਿ ਫੁੱਫੜ ਕਿਹਦੇ ਨਾਲ ਚੈਟ ਕਰਦਾ। ਮੈਂ ਫੁੱਫੜ ਦਾ ਫੋਨ ਲੈ ਕੇ ਉਹੀ ਚੈਟ ਪੜ੍ਹਨਾ ਚਾਹੁੰਦੀ ਸੀ। ਮੈਂ ਫੁੱਫੜ ਨੂੰ ਕਿਹਾ, ਫੁੱਫੜ ਜੀ, ਆਪਣਾ ਫੋਨ ਦਿਓ, ਮੈਂ ਆਪਣੀ ਮੰਮੀ ਨਾਲ ਗੱਲ ਕਰਨੀ ਆ। ਮੇਰੇ ਕੁਝ ਕੱਪੜੇ ਉੱਥੇ ਰਹਿ ਗਏ ਨੇ, ਉਹਨਾਂ ਨੂੰ ਕਹਿਣਾ ਕਿ ਜਦੋਂ ਆਉਣਗੇ ਤਾਂ ਲੈ ਕੇ ਆਉਣ। ਫੁੱਫੜ ਨੇ ਮੈਨੂੰ ਫੋਨ ਦੇ ਦਿੱਤਾ। ਮੈਂ ਅੰਦਰ ਗਈ ਤਾਂ ਪਹਿਲਾਂ ਮੈਂ ਮੰਮੀ ਨੂੰ ਫੋਨ ਕੀਤਾ। ਥੋੜ੍ਹੀ ਜਿਹੀ ਗੱਲ ਕਰਕੇ ਫੋਨ ਕੱਟ ਦਿੱਤਾ। ਫਿਰ ਮੈਂ ਫੁੱਫੜ ਦੀ ਚੈਟ ਪੜ੍ਹੀ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਕਿਸੇ ਨਾਲ ਮੇਰੇ ਬਾਰੇ ਗੱਲ ਕਰਦਾ ਸੀ। ਉਹ ਕਹਿ ਰਿਹਾ ਸੀ ਕਿ ਮੇਰੇ ਸਾਲੇ ਦੀ ਕੁੜੀ ਬਹੁਤ ਸੋਹਣੀ ਆ, ਸਰੀਰ ਤਾਂ ਮਾਡਲਾਂ ਵਰਗਾ, ਬਸ ਰੰਗ ਦੀ ਸਾਵਲੀ ਆ, ਵੈਸੇ ਜੱਚਦੀ ਆ, ਉੱਚੀ ਲੰਮੀ ਜਵਾਨ। ਮੈਂ ਤੈਨੂੰ ਉਹਦੀ ਫੋਟੋ ਖਿੱਚ ਕੇ ਸੈਂਡ ਕਰੂੰਗਾ, ਜੇ ਤੈਨੂੰ ਪਸੰਦ ਆਈ ਤਾਂ ਦੱਸ ਦੇਈਂ। ਮੈਂ ਹੈਰਾਨ ਸੀ, ਪਰ ਮੈਂ ਫਟਾਫਟ ਫੋਨ ਫੁੱਫੜ ਨੂੰ ਫੜਾਉਣ ਚਲੀ ਗਈ। ਮੈਂ ਫੁੱਫੜ ਨੂੰ ਫੋਨ ਫੜਾਇਆ ਤੇ ਫਿਰ ਰਸੋਈ ਵਿੱਚ ਕੰਮ ਕਰਨ ਲੱਗ ਪਈ। ਫੁੱਫੜ ਨੇ ਰਾਤ ਦੀ ਡਿਊਟੀ ਤੇ ਚਲਾ ਜਾਣਾ ਸੀ। ਮੈਂ ਤਾਂ ਬਸ ਇਹੀ ਸੋਚਦੀ ਸੀ ਕਿ ਫੁੱਫੜ ਮੇਰੇ ਬਾਰੇ ਕਿਸ ਨਾਲ ਤੇ ਕਿਉਂ ਗੱਲਾਂ ਕਰਦਾ। ਜਾਂ ਤਾਂ ਉਹ ਮੇਰਾ ਕਿਤੇ ਰਿਸ਼ਤਾ ਕਰਾਉਂਦਾ ਹੋਊਗਾ ਜਾਂ ਫਿਰ ਮੇਰੇ ਬਾਰੇ ਵੈਸੇ ਹੀ ਕਿਸੇ ਨਾਲ ਗੱਲ ਕਰਦਾ ਹੋਊਗਾ। ਮੇਰੇ ਦਿਮਾਗ ਵਿੱਚੋਂ ਇਹੀ ਗੱਲ ਜਾਂਦੀ ਨਹੀਂ ਸੀ। ਸਾਰੀ ਰਾਤ ਇਹੀ ਸੋਚਦੀ ਦੀ ਲੰਘ ਗਈ ਤੇ ਪਤਾ ਨਹੀਂ ਕਦੋਂ ਨੀਂਦ ਆਈ ਤੇ ਸਵੇਰ ਦੇ ਛੇ ਕੁ ਵਜੇ ਜਦੋਂ ਮੈਨੂੰ ਜਾਗ ਆਈ ਤਾਂ ਮੈਂ ਉੱਠ ਕੇ ਫਿਰ ਰਸੋਈ 'ਚ ਭੂਆ ਦੇ ਨਾਲ ਕੰਮ ਕਰਾਉਣ ਲੱਗ ਪਈ।
ਗਰਮੀ ਬਹੁਤ ਸੀ ਤੇ ਜਲਦੀ ਹੀ ਧੁੱਪ ਚੜ੍ਹ ਜਾਂਦੀ ਸੀ, ਇਸ ਲਈ ਸਵੇਰੇ ਸਵੇਰੇ ਕੰਮ ਖਤਮ ਕਰਕੇ ਫਿਰ ਸਾਰਾ ਦਿਨ ਠੰਡੇ ਥਾਂ ਬੈਠਣਾ ਮੈਨੂੰ ਵੀ ਵਧੀਆ ਲੱਗਦਾ ਹੁੰਦਾ ਸੀ। ਘਰ ਦੇ ਘਰ ਕੋਈ ਖਾਸ ਕੰਮ ਤਾਂ ਨਹੀਂ ਸੀ, ਇਸ ਲਈ ਮੈਨੂੰ ਜ਼ਿਆਦਾ ਕੰਮ ਵੀ ਨਹੀਂ ਪੈਂਦਾ ਸੀ। ਜਦੋਂ ਨੌ ਕੁ ਵਜੇ ਤਾਂ ਫੁੱਫੜ ਘਰ ਆ ਗਿਆ ਸੀ। ਮੈਂ ਫੁੱਫੜ ਨੂੰ ਆਉਂਦਿਆਂ ਹੀ ਪਾਣੀ ਪਿਲਾਇਆ ਤੇ ਰੋਟੀ ਦਾ ਪੁੱਛਿਆ। ਭੂਆ ਨਹਾਉਣ ਲਈ ਚਲੀ ਗਈ। ਫੁੱਫੜ ਕਹਿੰਦਾ, ਪੰਜ ਮਿੰਟ ਰੁਕ ਜਾ, ਮੈਨੂੰ ਸਾਹ ਲੈ ਲੈਣ ਦੇ, ਫਿਰ ਰੋਟੀ ਖਾਨਾ। ਇੰਨਾ ਕਹਿ ਕੇ ਉਹ ਆਰਾਮ ਨਾਲ ਪੈ ਗਿਆ ਸੀ। ਮੈਂ ਰਸੋਈ ਵਿੱਚ ਚਲੀ ਗਈ। ਪੰਜ ਕੁ ਮਿੰਟ ਹੋਏ ਤਾਂ ਫੁੱਫੜ ਨੇ ਮੈਨੂੰ ਆਵਾਜ਼ ਮਾਰ ਲਈ। ਕਹਿੰਦਾ, ਸੁਖਮਨ, ਮੈਨੂੰ ਰੋਟੀ ਫੜਾ ਦੇ। ਮੈਂ ਫੁੱਫੜ ਨੂੰ ਰੋਟੀ ਫੜਾਉਣ ਗਈ ਤਾਂ ਮੈਨੂੰ ਕਹਿੰਦਾ, ਬੈਠ ਜਾ, ਕਿੰਨੀ ਗਰਮੀ ਆ, ਤੁਹਾਡਾ ਭੂਆ ਭਤੀਜੀ ਦਾ ਵਧੀਆ ਸਾਥ ਆ, ਤੜਕੇ ਤੜਕੇ ਕੰਮ ਕਰਕੇ ਟਾਈਮ ਨਾਲ ਵਿਹਲੀਆਂ ਹੋ ਜਾਂਦੀਆਂ। ਇੰਨਾ ਕਹਿ ਕੇ ਉਹ ਮੇਰੇ ਵੱਲ ਵੇਖ ਕੇ ਹੱਸ ਪਿਆ। ਮੈਂ ਵੀ ਹੱਸ ਪਈ ਸੀ। ਫੁੱਫੜ ਕਹਿੰਦਾ, ਸੁਖਮਨ, ਤੈਨੂੰ ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ। ਮੈਂ ਕਿਹਾ, ਦੱਸੋ ਫੁੱਫੜ ਜੀ, ਤੁਹਾਡੀ ਗੱਲ ਦਾ ਗੁੱਸਾ ਮੈਂ ਕਿੱਦਾਂ ਕਰ ਸਕਦੀ ਹਾਂ? ਮੈਨੂੰ ਕਹਿੰਦਾ ਕਿ ਸੁਖਮਨ, ਤੂੰ ਇੱਕ ਜਵਾਨ ਕੁੜੀ ਆ, ਅੱਜ ਕੱਲ੍ਹ ਜਵਾਨ ਕੁੜੀਆਂ ਮੁੰਡੇ ਇੱਕ ਦੂਜੇ ਨਾਲ ਫਰੈਂਡਸ਼ਿਪ ਕਰਦੇ ਆ ਤੇ ਹਰ ਕਿਸੇ ਕੁੜੀ ਮੁੰਡੇ ਦੇ ਵਿੱਚ ਦਿਲ ਵਿੱਚ ਕੋਈ ਨਾ ਕੋਈ ਹੁੰਦਾ ਹੀ ਆ, ਉਹ ਆਪਣੀ ਜ਼ਿੰਦਗੀ ਵਿੱਚ ਇੰਜੋਏ ਕਰਦੇ ਆ, ਤੇ ਤੇਰਾ ਦਿਲ ਨਹੀਂ ਕਰਦਾ ਕਿ ਤੇਰੀ ਜ਼ਿੰਦਗੀ ਵਿੱਚ ਵੀ ਕੋਈ ਮੁੰਡਾ ਹੋਵੇ ਜੋ ਤੇਰਾ ਟਾਈਮ ਪਾਸ ਕਰੇ? ਅੱਜ ਕੱਲ੍ਹ ਤਾਂ ਕੁੜੀਆਂ ਮੁੰਡਿਆਂ ਦਾ ਇੱਕ ਦੂਜੇ ਬਿਨਾਂ ਟਾਈਮ ਪਾਸ ਕਰਨਾ ਬਹੁਤ ਔਖਾ ਹੋਇਆ ਪਿਆ। ਤੂੰ ਪਤਾ ਨਹੀਂ ਕਿੱਦਾਂ ਰਹਿੰਦੀ ਐ, ਤੂੰ ਵੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਕਰੀ ਆ ਜਾਂ ਨਹੀਂ, ਤਾਂ ਮੇਰੇ ਫੋਨ ਤੇ ਗੱਲ ਕਰ ਲਿਆ ਕਰ। ਮੈਂ ਕਿਹਾ, ਨਹੀਂ ਫੁੱਫੜ ਜੀ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਤੇ ਮੈਨੂੰ ਕੀ ਲੋੜ ਆ ਕਿਸੇ ਨਾਲ ਗੱਲ ਕਰਨ ਦੀ? ਮੈਂ ਕਿਹੜਾ ਕੋਈ ਬਹੁਤੀ ਜ਼ਿਆਦਾ ਸੋਹਣੀ ਕੁੜੀ ਆ, ਹਰ ਕੋਈ ਮੈਨੂੰ ਨਿੰਦ ਦੇਊਗਾ। ਜੇ ਮੇਰੇ ਘਰਦਿਆਂ ਨੂੰ ਮੈਂ ਚੰਗੀ ਨਹੀਂ ਲੱਗਦੀ ਤਾਂ ਬਾਹਰਲਿਆਂ ਨੂੰ ਮੈਂ ਕਿੱਦਾਂ ਚੰਗੀ ਲੱਗੂੰਗੀ? ਫੁੱਫੜ ਕਹਿਣ ਲੱਗਾ ਕਿ ਇਹ ਤੇਰੇ ਦਿਲ ਦਾ ਵਹਿਮ ਆ, ਤੇਰੇ ਘਰ ਦੇ ਤੇਰੇ ਨਾਲ ਫਰਕ ਕਰਦੇ ਆ, ਪਰ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਤੂੰ ਦੱਸ ਤੈਨੂੰ ਕਿੱਦਾਂ ਦਾ ਮੁੰਡਾ ਚਾਹੀਦਾ, ਮੈਂ ਤੇਰੀ ਉੱਦਾਂ ਦੇ ਮੁੰਡੇ ਨਾਲ ਹੀ ਗੱਲ ਕਰਵਾ ਦੇਊਂਗਾ ਤੇ ਤੂੰ ਉਹਨੂੰ ਮਿਲ ਲਿਆ ਕਰੀਂ। ਫਿਰ ਜਦੋਂ ਵਿਆਹ ਕਰਵਾਉਣਾ ਹੋਊਗਾ ਤਾਂ ਮੈਂ ਤੁਹਾਡਾ ਵਿਆਹ ਵੀ ਕਰਵਾ ਦੇਊਂਗਾ। ਫੁੱਫੜ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਸੀ ਤੇ ਮੈਂ ਕਿਹਾ, ਫੁੱਫੜ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੀ ਧੀ ਆ। ਉਹ ਮੈਨੂੰ ਕਹਿੰਦਾ ਕਿ ਠੀਕ ਆ, ਮੰਨਿਆ ਕਿ ਤੂੰ ਮੇਰੀ ਧੀ ਆ, ਪਰ ਅੱਜ ਕੱਲ੍ਹ ਦੁਨੀਆਂਦਾਰੀ ਤੇ ਇਹੋ ਕੁਝ ਚੱਲਦਾ। ਮੈਂ ਤੇ ਆਪ ਕਿਸੇ ਕੁੜੀ ਨੂੰ ਆਪਣੇ ਚੱਕਰ ਵਿੱਚ ਫਸਾਇਆ ਹੋਇਆ, ਉਹ ਬਹੁਤ ਹੀ ਸੋਹਣੀ ਆ, ਤੇਰੀ ਭੂਆ ਨਾਲ ਮਜਬੂਰੀ ਨਾਲ ਹੀ ਇਹ ਜ਼ਿੰਦਗੀ ਲੰਘਾਉਣੀ ਪਈ ਆ, ਸਿਰੇ ਦੀ ਕਮਲੀ ਆ, ਇਹਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਲੱਗਦਾ, ਮੈਂ ਤਾਂ ਟਾਈਮ ਪਾਸ ਲਈ ਰੱਖੀ ਹੋਈ ਆ, ਤਾਂ ਤੂੰ ਆਪਣੀ ਭੂਆ ਨਾਲ ਕੋਈ ਗੱਲ ਵੀ ਨਾ ਕਰੀਂ। ਵੈਸੇ ਵੈਸੇ ਤੈਂ ਤੂੰ ਪਤਾ ਨਹੀਂ ਕਿੱਦਾਂ ਦੀ ਕੁੜੀ ਆ ਜਿਹਨੂੰ ਕਿਸੇ ਨਾਲ ਪਿਆਰ ਨਹੀਂ ਹੋਇਆ। ਅੱਜ ਕੱਲ੍ਹ ਤਾਂ ਤੇਰੇ ਤੋਂ ਤੋਂ ਵੀ ਘਟੀਆ ਕੁੜੀਆਂ ਸੋਹਣੇ ਸੋਹਣੇ ਤੇ ਅਮੀਰ ਮੁੰਡੇ ਸੈੱਟ ਕਰੀ ਫਿਰਦੀਆਂ। ਮੈਨੂੰ ਫੁੱਫੜ ਦੀਆਂ ਇਹ ਗੱਲਾਂ ਸੁਣ ਕੇ ਬੜੀ ਸ਼ਰਮ ਜਿਹੀ ਆਉਂਦੀ ਸੀ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਨਾਲ ਉਹ ਠਰਕ ਜਿਹਾ ਭੋਰਦਾ ਤੇ ਆਪਣਾ ਟਾਈਮ ਪਾਸ ਕਰਦਾ ਸੀ। ਮੈਂ ਇਗਨੋਰ ਕਰ ਦਿੱਤਾ ਕਿਉਂਕਿ ਮੈਂ ਇਹੋ ਜਿਹੀ ਨਹੀਂ ਸੀ। ਮੈਨੂੰ ਤਾਂ ਬਸ ਇਹ ਸੀ ਕਿ ਮੇਰੀ ਭੂਆ ਨੇ ਮੈਨੂੰ ਰੱਖ ਕੇ ਮੇਰੇ ਤੇ ਬੜਾ ਵੱਡਾ ਅਹਿਸਾਨ ਕੀਤਾ ਸੀ।
ਫਿਰ ਇੱਦਾਂ ਹੀ ਰੋਜ਼ ਫੁੱਫੜ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦਾ ਰਹਿੰਦਾ ਸੀ। ਇੱਕ ਦਿਨ ਮੈਨੂੰ ਕਹਿੰਦਾ, ਸੁਖਮਨ, ਤੇਰੇ ਕੋਲ ਕੋਈ ਫੋਨ ਵੀ ਨਹੀਂ ਆ, ਚੱਲ ਮੈਂ ਤੈਨੂੰ ਫੋਨ ਲਿਆ ਕੇ ਦਿੰਨਾ। ਮੈਂ ਕਿਹਾ, ਨਹੀਂ ਰਹਿਣ ਦਿਓ, ਮੈਨੂੰ ਲੋੜ ਨਹੀਂ ਆ, ਇਹੀ ਵਰਤ ਲੈਂਦੀ ਆ। ਮੇਰੇ ਕਈ ਵਾਰ ਮਨ੍ਹਾ ਕਰਨ 'ਤੇ ਵੀ ਫੁੱਫੜ ਨੇ ਮੈਨੂੰ ਜ਼ਬਰਦਸਤੀ ਫੋਨ ਲੈ ਕੇ ਦਿੱਤਾ। ਮੈਂ ਤਾਂ ਹੈਰਾਨ ਸੀ। ਫਿਰ ਮੈਨੂੰ ਨਵੀਂ ਸਿੰਮ ਵੀ ਲਿਆ ਕੇ ਦਿੱਤੀ। ਮੇਰਾ ਨਵਾਂ ਨੰਬਰ ਸੀ ਤੇ ਮੈਂ ਬਸ ਭੂਆ, ਫੁੱਫੜ ਤੇ ਮੰਮੀ ਡੈਡੀ ਦਾ ਨੰਬਰ ਹੀ ਸੇਵ ਕੀਤਾ ਸੀ। ਹੋਰ ਕਿਸੇ ਨਾਲ ਮੇਰਾ ਇੰਨਾ ਪਿਆਰ ਹੀ ਨਹੀਂ ਸੀ। ਫੋਨ ਲਿਆਂਦੇ ਨੂੰ ਹਫ਼ਤਾ ਕੁ ਹੋਇਆ ਤਾਂ ਫੁੱਫੜ ਨੇ ਮੈਨੂੰ ਇੱਕ ਵੀਡੀਓ ਤੇ ਫੋਟੋ ਸੈਂਡ ਕੀਤੀ। ਜਦੋਂ ਮੈਂ ਦੇਖਿਆ ਤਾਂ ਪ੍ਰੇਮੀ ਤੇ ਪ੍ਰੇਮਿਕਾ ਦੀ ਸੀ, ਜੋ ਹੱਦ ਤੋਂ ਇੱਕ ਹੱਦ ਤੋਂ ਵੱਧ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ, ਜਿਹਦੇ ਵਿੱਚ ਉਹਨਾਂ ਦਾ ਵਿਆਹ ਨਹੀਂ ਹੋਇਆ ਸੀ ਕਿਉਂਕਿ ਉਹਨਾਂ ਦੀ ਜਾਤ ਹੋਰ ਸੀ ਤੇ ਉਹਨਾਂ ਦੇ ਘਰ ਦੇ ਮੰਨਦੇ ਨਹੀਂ ਸੀ। ਇਸ ਲਈ ਮੁੰਡੇ ਤੇ ਕੁੜੀ ਨੇ ਸੁਸਾਈਡ ਕਰ ਲਿਆ, ਇਸ ਦੁਨੀਆ ਤੋਂ ਆਪਣੀ ਜਾਨ ਗਵਾ ਲਈ। ਮੈਂ ਜਦੋਂ ਉਹ ਵੀਡੀਓ ਦੇਖੀ ਤਾਂ ਮੈਂ ਕਿਸੇ ਗੱਲ ਤੋਂ ਝਿਜਕੀ ਨਹੀਂ। ਮੈਂ ਫਟਾਫਟ ਪੁੱਛਿਆ, ਉਹ ਫੁੱਫੜ ਜੀ, ਤੁਸੀਂ ਮੈਨੂੰ ਇਹ ਵੀਡੀਓ ਕਿਉਂ ਸੈਂਡ ਕੀਤੀ? ਕਦੇ ਤੁਸੀਂ ਮੇਰੇ ਨਾਲ ਇਹੋ ਜਿਹੀਆਂ ਬੇਸ਼ਰਮੀਆਂ ਵਾਂਗੂ ਗੱਲਾਂ ਕਰਦੇ ਹੋ ਤੇ ਕਦੇ ਮੈਨੂੰ ਇੱਦਾਂ ਦੀਆਂ ਵੀਡੀਓ ਸੈਂਡ ਕਰਦੇ ਹੋ। ਮੈਨੂੰ ਤੁਹਾਡੇ ਕੋਈ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ ਹੋ? ਤਾਂ ਫੁੱਫੜ ਮੈਨੂੰ ਕਹਿਣ ਲੱਗਾ, ਧੀਏ, ਮੇਰੇ ਕੋਲ ਬੈਠ, ਮੈਂ ਤੈਨੂੰ ਪਰਖਣਾ ਚਾਹੁੰਦਾ ਸੀ ਤਾਂ ਤੇਰੇ ਨਾਲ ਇਹੋ ਜਿਹੀ ਤਾਂ ਗੱਲਾਂ ਕਰਦਾ ਸੀ ਤੇ ਇਹ ਵੀਡੀਓ ਤੈਨੂੰ ਮੈਂ ਇਸ ਲਈ ਸੈਂਡ ਕੀਤੀ ਕਿ ਜੋ ਕੰਮ ਕਰਦੇ ਆ ਫਿਰ ਉਹਨਾਂ ਦੇ ਘਰ ਦੇ ਇਸ਼ਕਬਾਜ਼ੀ ਦੂਰ ਨਹੀਂ ਹੁੰਦੀ ਤੇ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਇਹੋ ਜਿਹੀ ਘਟੀਆ ਕੰਮਾਂ ਕਰਕੇ ਇੱਜ਼ਤ ਨੂੰ ਦਾਗ ਲੱਗੇ। ਇਹ ਸਿਰਫ ਇੱਜ਼ਤ ਵਾਲੇ ਲੋਕ ਹੀ ਸਮਝਦੇ ਨੇ, ਜੋ ਕਹਿੰਦੇ ਨੇ ਕਿ ਬੱਚਿਆਂ ਦੀ ਖੁਸ਼ੀ ਤੇ ਜੋ ਅਣਖ ਨਾਲ ਚੱਲਦੇ ਆ ਉਹੀ ਪਾਰ ਲੰਘ ਜਾਂਦੇ ਨੇ। ਮੈਂ ਇਹੀ ਸਮਝਾਉਣਾ ਚਾਹੁੰਦਾ ਸੀ ਤੇ ਇਹੀ ਦੇਖਣਾ ਚਾਹੁੰਦਾ ਸੀ ਕਿ ਤੇਰੇ ਦਿਲ ਵਿੱਚ ਕੀ ਗੱਲ ਆਉਂਦੀ ਹੈ। ਮੈਨੂੰ ਪਤਾ ਸੀ ਕਿ ਇਹ ਵੀਡੀਓ ਦੇਖ ਕੇ ਤੂੰ ਮੈਨੂੰ ਜ਼ਰੂਰ ਪੁੱਛੇਂਗੀ ਕਿ ਫੁੱਫੜ ਜੀ, ਤੁਹਾਡਾ ਕੀ ਮਤਲਬ ਆ। ਮੈਂ ਤਾਂ ਹੈਰਾਨ ਹੋ ਗਈ ਕਿ ਮੇਰੇ ਨਾਲ ਫੁੱਫੜ ਪਹਿਲਾਂ ਇਹੋ ਜਿਹੀਆਂ ਗੱਲਾਂ ਕਰਦਾ ਸੀ, ਫਿਰ ਇੱਕ ਵੀਡੀਓ ਸੈਂਡ ਕਰ ਦਿੱਤੀ। ਸ਼ਾਇਦ ਉਹ ਸੱਚੀ ਮੈਨੂੰ ਪਰਖਣਾ ਚਾਹੁੰਦਾ ਸੀ ਕਿ ਮੈਂ ਕਿਹੋ ਜਿਹੀ ਕੁੜੀ ਹਾਂ, ਕਿਉਂਕਿ ਮੈਂ ਇਹੋ ਜਿਹੀ ਹੈ ਹੀ ਨਹੀਂ ਸੀ। ਫੁੱਫੜ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਤੋਂ ਕੁਝ ਲੁਕੋ ਰਹੀ ਹਾਂ, ਪਰ ਮੈਂ ਕੀ ਲੁਕਾਉਣਾ ਸੀ? ਮੇਰੇ ਕੋਲ ਤਾਂ ਲੁਕਾਉਣ ਲਈ ਕੁਝ ਵੀ ਨਹੀਂ ਸੀ। ਮੇਰੇ ਘਰਦਿਆਂ ਨੇ ਮੇਰੇ ਨਾਲ ਪਹਿਲਾਂ ਹੀ ਫਰਕ ਕੀਤਾ ਤੇ ਆਖਰ ਭੂਆ ਨੂੰ ਮੇਰੇ ਤੇ ਪਿਆਰ ਸੀ ਤੇ ਉਹਨਾਂ ਨੇ ਮੇਰੇ ਨਾਲ ਕੋਈ ਫਰਕ ਨਹੀਂ ਕੀਤਾ ਤੇ ਮੈਂ ਉਹਨੂੰ ਆਪਣੇ ਮਾਂ ਨਾਲੋਂ ਜ਼ਿਆਦਾ ਹੀ ਸਮਝਦੀ ਸੀ। ਮੈਂ ਉਹਦੇ ਤੋਂ ਕੀ ਲੁਕਾਉਂਦੀ ਜਿਹਨੇ ਮੈਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਸੀ? ਮੈਂ ਉਹਦੇ ਤੋਂ ਲੁਕੋ ਕੇ ਕਿੱਥੇ ਜਾਣਾ ਸੀ? ਮੈਂ ਫੁੱਫੜ ਨੂੰ ਕਿਹਾ ਕਿ ਫੁੱਫੜ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਊਗੀ, ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਇਹੋ ਜਿਹੀ ਬਿਲਕੁਲ ਵੀ ਨਹੀਂ ਆ। ਫੁੱਫੜ ਕਹਿਣ ਲੱਗਾ, ਮੈਨੂੰ ਸਭ ਪਤਾ, ਤੂੰ ਉਸ ਦਿਨ ਮੇਰਾ ਫੋਨ ਫੜ ਕੇ ਚੈਟ ਦੇਖਦੀ ਸੀ ਨਾ, ਉਹ ਤਾਂ ਮੈਂ ਆਪਣੀ ਭੈਣ ਦੇ ਨਾਲ ਤੇਰੇ ਬਾਰੇ ਗੱਲ ਕਰਦਾ ਸੀ ਕਿਉਂਕਿ ਉਹਦਾ ਮੁੰਡਾ ਜਵਾਨ ਆ ਤੇ ਆਸਟ੍ਰੇਲੀਆ ਵਿੱਚ ਪੱਕਾ। ਮੈਂ ਚਾਹੁੰਦਾ ਕਿ ਉਹ ਮੁੰਡਾ ਇੰਡੀਆ ਦੀ ਕੁੜੀ ਨਾਲ ਵਿਆਹ ਕਰਵਾਉਣ ਲਈ ਮੰਨ ਜਾਵੇ ਤਾਂ ਮੈਂ ਤੇਰਾ ਵਿਆਹ ਉਹਦੇ ਨਾਲ ਪੱਕਾ ਕਰ ਦੇਵਾਂਗਾ।
ਇੱਕ ਤਾਂ ਤੂੰ ਸਾਨੂੰ ਸਾਰੀ ਜ਼ਿੰਦਗੀ ਯਾਦ ਰੱਖੇਂਗੀ ਤੇ ਮੈਂ ਤੇਰੇ ਮਾਂ-ਪਿਓ ਨਾਲੋਂ ਤੇਰੀ ਜ਼ਿੰਦਗੀ ਬਾਰੇ ਵਧੀਆ ਹੀ ਸੋਚਿਆ ਕਿ ਦੂਸਰਾ ਤੇਰੇ ਨਾਲ ਕੋਈ ਫਰਕ ਵੀ ਨਹੀਂ ਕੀਤਾ। ਮੇਰੀ ਭੈਣ ਨੇ ਤੇਰੀ ਫੋਟੋ ਮੁੰਡੇ ਨੂੰ ਸੈਂਡ ਕੀਤੀ ਆ ਤੇ ਤੇਰੇ ਬਾਰੇ ਸਭ ਕੁਝ ਚੰਗਾ ਦੱਸ ਕੇ ਤੇਰੀ ਵਡਿਆਈ ਕੀਤੀ ਆ। ਮੈਨੂੰ ਪੂਰਾ ਯਕੀਨ ਆ ਕਿ ਉਹ ਵਿਆਹ ਲਈ ਜ਼ਰੂਰ ਮੰਨ ਜਾਊਗਾ, ਕਿਉਂਕਿ ਉਹਨਾਂ ਦਾ ਮੁੰਡਾ ਮੇਰੀ ਭੈਣ ਤੇ ਸਾਡੇ ਜਵਾਈ ਦੇ ਕਹਿਣੇਕਾਰ ਵਿੱਚ ਬਹੁਤ ਆ। ਉਹਨਾਂ ਦਾ ਇੱਕੋ ਇੱਕ ਮੁੰਡਾ ਤੇ ਮੈਂ ਚਾਹੁੰਦਾ ਕਿ ਤੂੰ ਮੇਰੀ ਰਿਸ਼ਤੇਦਾਰੀ ਵਿੱਚ ਹੀ ਧੀ ਬਣ ਕੇ ਰਵੇਂ। ਮੈਂ ਤੇਰਾ ਮਾੜਾ ਨਹੀਂ ਸੋਚਦਾ, ਇਸ ਲਈ ਮੈਂ ਤੇਰਾ ਰਿਸ਼ਤਾ ਬਾਹਰ ਕਰਾ ਕੇ ਤੇਰੇ ਮਾਂ-ਪਿਓ ਨੂੰ ਇਹ ਦਿਖਾਉਣਾ ਚਾਹੁੰਦਾ ਕਿ ਧੀਆਂ ਜਿੱਦਾਂ ਮਰਜ਼ੀ ਹੋਣ, ਕਦੇ ਵੀ ਫਰਕ ਨਹੀਂ ਕਰਨਾ ਚਾਹੀਦਾ ਤੇ ਤੂੰ ਆਪਣੇ ਭੈਣ ਭਰਾਵਾਂ ਨਾਲੋਂ ਵੀ ਵਧੀਆ ਤੇ ਸੌਖੀ ਜ਼ਿੰਦਗੀ ਗੁਜ਼ਾਰੇਂਗੀ। ਮੈਂ ਤੈਨੂੰ ਖੁਸ਼ ਦੇਖਣਾ ਚਾਹੁੰਦਾ, ਪਰ ਤੂੰ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਾ ਕਰਕੇ ਮੇਰਾ ਤਾਂ ਤੂੰ ਦਿਲ ਹੀ ਜਿੱਤ ਲਿਆ। ਮੈਂ ਤੇਰੇ ਤੋਂ ਸਭ ਕੁਝ ਵਾਰਨ ਲਈ ਤਿਆਰ ਹਾਂ। ਜੇ ਮੁੰਡੇ ਵਾਲੇ ਕਹਿਣਗੇ ਕਿ ਸਾਨੂੰ ਥੋੜ੍ਹੇ ਪੈਸੇ ਚਾਹੀਦੇ ਆ ਤਾਂ ਮੈਂ ਪੈਸੇ ਦੇਣ ਲਈ ਵੀ ਤਿਆਰ ਆ। ਇੱਕ ਚੰਗੇ ਧੀ ਪੁੱਤ ਦੇ ਲਈ ਮਾਂ ਪਿਓ ਹਰ ਚੀਜ਼ ਵਾਰਨ ਤੋਂ ਤਿਆਰ ਹੋ ਜਾਂਦਾ, ਪਰ ਤੇਰੇ ਮਾਂ ਪਿਓ ਪਤਾ ਨਹੀਂ ਕਿਹੋ ਜਿਹੇ ਆ, ਤੁਹਾਨੂੰ ਕੁਝ ਸਮਝਦੇ ਨਹੀਂ। ਉਹਨਾਂ ਨੂੰ ਤੇਰੇ ਨਾਲ ਦਿਲੋਂ ਪਿਆਰ ਨਹੀਂ ਹੋਇਆ। ਮੈਂ ਨਹੀਂ ਚਾਹੁੰਦਾ ਕਿ ਤੈਨੂੰ ਉਹ ਕਿਸੇ ਘਟੀਆ ਮੁੰਡੇ ਨਾਲ ਵਿਆਹੁਣ ਤੇ ਤੂੰ ਹਮੇਸ਼ਾ ਇਹੋ ਜਿਹੀ ਜ਼ਿੰਦਗੀ ਗੁਜ਼ਾਰੇ। ਮੇਰਾ ਤਾਂ ਇਹੀ ਸੁਪਨਾ ਕਿ ਜੇ ਤੂੰ ਮੇਰੇ ਘਰ ਰਹਿੰਦੀ ਐ ਤਾਂ ਲੋਕ ਕਹਿਣ ਕਿ ਅਸੀਂ ਤੈਨੂੰ ਆਪਣੀ ਧੀ ਨਾਲੋਂ ਵੱਧ ਹੀ ਸਮਝਿਆ, ਲੋਕ ਸਾਡੀ ਵੀ ਵਡਿਆਈ ਕਰਨ। ਅੱਜ ਤੱਕ ਮੇਰੇ ਬੱਚਿਆਂ ਨੇ ਕਦੇ ਵੀ ਸਾਡੀ ਪਿੱਠ ਨਹੀਂ ਲੱਗਣ ਦਿੱਤੀ ਤੇ ਤੂੰ ਵੀ ਸਾਡੀ ਇੱਜ਼ਤ ਨੂੰ ਆਪਣੀ ਸਮਝ ਕੇ ਰੱਖੀਂ, ਤਾਂ ਕਿ ਸਾਨੂੰ ਵੀ ਕੋਈ ਦੁੱਖ ਨਾ ਹੋਵੇ ਕਿ ਅਸੀਂ ਬੇਗਾਨੀ ਧੀ ਨੂੰ ਘਰ ਵਿੱਚ ਰੱਖਿਆ ਤੇ ਉਹਨੇ ਸਾਡੀ ਇੱਜ਼ਤ ਨੂੰ ਬਦਨਾਮ ਕਰ ਦਿੱਤਾ। ਮੈਂ ਤਾਂ ਤੇਰਾ ਭਲਾ ਚਾਹੁੰਦਾ। ਤੇਰੀ ਭੂਆ ਤਾਂ ਮੇਰੀ ਭੈਣ ਨੂੰ ਵੀ ਫੋਨ ਕਰਕੇ ਕਹਿੰਦੀ ਆ ਕਿ ਤੂੰ ਆਪਣੇ ਮੁੰਡੇ ਨਾਲ ਜਲਦੀ ਗੱਲ ਕਰਕੇ ਕਰ ਤੇ ਅਸੀਂ ਰਿਸ਼ਤਾ ਪੱਕਾ ਕਰਨਾ। ਮੈਂ ਵੀ ਇਹੀ ਗੱਲ ਕਰਦਾ ਕਿ ਤੇਰੇ ਲਈ ਵਧੀਆ ਰਿਸ਼ਤਾ ਆਵੇ ਤੇ ਤੇਰੇ ਮਾਂ-ਪਿਓ ਨੂੰ ਵੀ ਪਤਾ ਲੱਗੇ ਕਿ ਧੀਆਂ ਵਿੱਚ ਫਰਕ ਨਹੀਂ ਕਰੀਦਾ, ਸਗੋਂ ਵੱਧ ਚੜ੍ਹ ਕੇ ਧੀਆਂ ਦਾ ਪੁੰਨ ਕਰੀਦਾ ਤੇ ਉਹ ਵੀ ਸਾਰੀ ਜ਼ਿੰਦਗੀ ਬੰਦੇ ਨੂੰ ਖੁਸ਼ੀਆਂ ਦਿੰਦਾ। ਰੱਬ ਪਤਾ ਨਹੀਂ ਕਿਹੜਿਆਂ ਰੰਗਾਂ ਵਿੱਚ ਰਾਜੀ ਆ, ਤੇਰੇ ਮਾਂ-ਪਿਓ ਪਤਾ ਨਹੀਂ ਕਿਹੜੇ ਰੱਬ ਨੂੰ ਮੰਨਦੇ ਆ ਜੋ ਤੈਨੂੰ ਢਿੱਡੋਂ ਜੰਮ ਪਾਲ ਕੇ ਹੁਣ ਤੇਰੇ ਨਾਲ ਫਰਕ ਕਰਦੇ ਆ। ਤੇ ਮੈਨੂੰ ਇੱਦਾਂ ਦੇ ਲੋਕ ਬਿਲਕੁਲ ਵੀ ਪਸੰਦ ਨਹੀਂ। ਜਦੋਂ ਦਾ ਤੇਰੀ ਭੂਆ ਨੇ ਮੈਨੂੰ ਇਹ ਸਭ ਕੁਝ ਬਾਰੇ ਤੇਰੇ ਬਾਰੇ ਦੱਸਿਆ ਤਾਂ ਮੈਨੂੰ ਬਹੁਤ ਖਿਝ ਚੜ੍ਹੀ ਜਿਹੀ ਸੀ ਕਿ ਕਾਸ਼ ਸਾਡੇ ਵੀ ਇੱਕ ਧੀ ਹੁੰਦੀ, ਮੈਂ ਉਹਨੂੰ ਕਿੰਨੇ ਲਾਡਾਂ ਨਾਲ ਪਾਲਣਾ ਸੀ ਤੇ ਅੱਜ ਮੈਂ ਉਹਨੂੰ ਕਿਸੇ ਵਧੀਆ ਨੌਕਰੀ ਜਾਂ ਫਿਰ ਬਾਹਰ ਚੰਗਾ ਰਿਸ਼ਤਾ ਵੇਖ ਕੇ ਭੇਜ ਹੀ ਦੇਣਾ ਸੀ। ਪਰ ਹੁਣ ਮੈਂ ਤੈਨੂੰ ਆਪਣੀ ਧੀ ਮੰਨਿਆ। ਮੇਰੇ ਕੋਲੋਂ ਗਲਤੀ ਹੋ ਗਈ ਕਿ ਮੈਂ ਤੈਨੂੰ ਪਰਖਣ ਲੱਗ ਪਿਆ, ਪਰ ਮੈਨੂੰ ਤੇਰੀ ਕੋਈ ਪਰਖ ਨਹੀਂ ਕਰਨੀ ਚਾਹੀਦੀ ਸੀ। ਜਦੋਂ ਫੁੱਫੜ ਜੀ ਨੇ ਮੇਰੇ ਕੋਲੋਂ ਗਲਤੀ ਮੰਨੀ ਤਾਂ ਮੈਂ ਕਿਹਾ, ਤੁਹਾਨੂੰ ਗਲਤੀ ਮੰਨਣ ਦੀ ਕੋਈ ਲੋੜ ਨਹੀਂ, ਤੁਸੀਂ ਜੋ ਵੀ ਕਰਦੇ ਹੋ ਸਹੀ ਕਰਦੇ ਹੋ। ਇੰਨੇ ਚਿਰ ਨੂੰ ਫੁੱਫੜ ਦੇ ਫੋਨ 'ਤੇ ਫੋਨ ਆਇਆ ਤਾਂ ਉਹ ਫੋਨ ਫੁੱਫੜ ਦੀ ਭੈਣ ਦਾ ਸੀ ਤਾਂ ਕਹਿਣ ਲੱਗੀ, ਵੀਰੇ ਤੈਨੂੰ ਵਧਾਈਆਂ, ਤੁਹਾਡਾ ਭਾਂਜਾ ਇਸ ਵਿਆਹ ਲਈ ਮੰਨ ਗਿਆ, ਤੁਸੀਂ ਕੁੜੀ ਨੂੰ ਮਨਾ ਲਓ ਤੇ ਅਸੀਂ ਗੁਲਜ਼ਾਰ ਨੂੰ ਬਾਹਰੋਂ ਸੱਦ ਲਵਾਂਗੇ ਤੇ ਫਿਰ ਦੋਵਾਂ ਨੂੰ ਬਿਠਾ ਕੇ ਸ਼ਗਨ ਪਾ ਦੇਵਾਂਗੇ ਤੇ ਵਿਆਹ ਕਰਵਾ ਕੇ ਗੁਲਜ਼ਾਰ ਕੁੜੀ ਨੂੰ ਬਾਹਰ ਹੀ ਲੈ ਜਾਊਗਾ। ਜਦੋਂ ਇੰਨੀ ਗੱਲ ਫੁੱਫੜ ਨੇ ਸੁਣੀ ਤਾਂ ਮੇਰੇ ਸਿਰ ਤੇ ਹੱਥ ਰੱਖ ਕੇ ਹੱਸ ਪਿਆ ਤੇ ਕਹਿਣ ਲੱਗਾ, ਸੁਖਮਨ, ਤੇਰੀ ਕਿਸਮਤ ਤਾਂ ਜਾਗ ਗਈ ਆ। ਹੁਣ ਤੇਰੇ ਮਾਂ ਪਿਓ ਮਾਂ ਪਿਓ ਦੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ। ਕਿਤੇ ਭੁਲੇਖੇ ਵਿੱਚ ਨਾ ਰਹਿ ਕਿ ਸ਼ਾਇਦ ਸੁਖਮਨ ਉਹ ਆਪਣੇ ਘਰ ਰੱਖ ਕੇ ਕਿਸੇ ਨਸ਼ੇੜੀ ਨਾਲ ਹੀ ਵਿਆਹ ਕੇ ਤੋਰ ਦੇਣਗੇ। ਉਹਨਾਂ ਨੇ ਤਾਂ ਤੇਰੀ ਫਿਕਰ ਹੀ ਖਤਮ ਕਰ ਦਿੱਤੀ ਸੀ। ਸਾਨੂੰ ਤਾਂ ਤੇਰੀ ਫਿਕਰ ਹੁੰਦੀ ਸੀ, ਇਸ ਲਈ ਮੈਂ ਆਪਣੀ ਭੈਣ ਨੂੰ ਇਸ ਵਿਆਹ ਲਈ ਮਨਾਇਆ ਤਾਂ ਉਹ ਸਾਰੇ ਮੰਨ ਵੀ ਗਏ ਆ। ਹੁਣ ਵਿਆਹ ਦੀਆਂ ਤਿਆਰੀਆਂ ਕਰ ਤੇ ਆਪਣੀ ਭੂਆ ਦੇ ਨਾਲ ਸਾਰੇ ਵਿਆਹ ਦੀ ਸ਼ਾਪਿੰਗ ਕਰ ਲਈਂ। ਕਿਸੇ ਚੀਜ਼ ਨੂੰ ਲੈਣ ਲੱਗੇ ਝਿਜਕਣਾ ਨਹੀਂ ਤੇ ਜੋ ਵੀ ਚਾਹੀਦਾ ਹੋਇਆ ਲੈ ਲਿਓ, ਪੈਸੇ ਦੀ ਪਰਵਾਹ ਨਾ ਕਰਨੀ, ਜਿੰਨੀ ਲੋੜ ਹੋਈ ਵਰਤ ਲਿਓ। ਮੈਂ ਫੁੱਫੜ ਦੇ ਮੂੰਹੋਂ ਇੰਨੀ ਗੱਲ ਸੁਣ ਕੇ ਸ਼ਰਮਾ ਕੇ ਅੰਦਰ ਚਲੀ ਗਈ। ਮੈਨੂੰ ਤਾਂ ਸ਼ਰਮ ਆਉਣ ਲੱਗ ਗਈ ਸੀ, ਪਰ ਮੈਂ ਹਾਲੇ ਤੱਕ ਮੁੰਡਾ ਨਹੀਂ ਦੇਖਿਆ ਸੀ। ਮੈਂ ਕੁਝ ਟਾਈਮ ਬਾਅਦ ਬਾਹਰ ਆਈ ਤਾਂ ਭੂਆ ਤੇ ਫੁੱਫੜ ਬੈਠੇ ਗੱਲਾਂ ਕਰਦੇ ਸੀ ਤੇ ਬਹੁਤ ਹੀ ਖੁਸ਼ ਸੀ। ਤੇ ਫਿਰ ਭੂਆ ਕਹਿਣ ਲੱਗੇ ਕਿ ਮੁੰਡਾ ਵੀ ਬਹੁਤ ਸਾਊ ਆ, ਸੁਖਮਨ ਹਮੇਸ਼ਾ ਖੁਸ਼ ਰਹੂਗੀ ਤੇ ਨਾਲੇ ਸਾਡੇ ਗੁਣ ਗਾਇਆ ਕਰੂਗੀ। ਮੈਨੂੰ ਫਿਰ ਸ਼ਰਮ ਆਉਣ ਲੱਗ ਪਈ ਤੇ ਮੈਂ ਕਿਹਾ, ਭੂਆ ਜੀ, ਜਿੱਦਾਂ ਤੁਹਾਨੂੰ ਚੰਗਾ ਲੱਗੇ ਉੱਦਾਂ ਹੀ ਕਰ ਲਓ, ਫਿਰ ਤੁਹਾਡੇ ਨਾਲ ਹੀ ਮੈਂ ਖੁਸ਼ ਹਾਂ। ਇੱਦਾਂ ਕੁਝ ਦਿਨ ਲੰਘ ਗਏ ਤੇ ਮੁੰਡਾ ਬਾਹਰੋਂ ਆ ਗਿਆ ਸੀ। ਭੂਆ ਨੂੰ ਫਿਰ ਉਹਦੀ ਨਨਾਣ ਦਾ ਫੋਨ ਆਇਆ, ਉਹਨਾਂ ਨੇ ਰਿਸ਼ਤਾ ਕਰਨ ਲਈ ਘਰ ਆਉਣਾ ਸੀ। ਮੇਰੀ ਭੂਆ ਨੇ ਮੇਰੇ ਮੰਮੀ ਡੈਡੀ ਨੂੰ ਫੋਨ ਕੀਤਾ ਤੇ ਉਹ ਵੀ ਆ ਗਏ। ਮੈਨੂੰ ਤੇ ਗੁਲਜ਼ਾਰ ਨੂੰ ਇਕੱਠਿਆਂ ਬਿਠਾ ਦਿੱਤਾ। ਕੁਝ ਦਿਨਾਂ ਬਾਅਦ ਸਾਡਾ ਵਿਆਹ ਰੱਖ ਦਿੱਤਾ। ਇੱਕ ਮਹੀਨੇ ਦੇ ਵਿੱਚ ਮੇਰਾ ਵਿਆਹ ਸੀ ਤੇ ਸਾਰਾ ਕੁਝ ਫੁੱਫੜ ਨੇ ਹੀ ਕੀਤਾ ਸੀ। ਮੇਰੇ ਮੰਮੀ ਡੈਡੀ ਥੋੜ੍ਹਾ ਬਹੁਤਾ ਖਰਚਾ ਕਰਨਾ ਚਾਹੁੰਦੇ ਸੀ, ਪਰ ਫੁੱਫੜ ਨੇ ਇੱਕ ਰੁਪਈਆ ਵੀ ਉਹਨਾਂ ਕੋਲੋਂ ਨਹੀਂ ਲਿਆ ਤੇ ਮੇਰਾ ਵਿਆਹ ਗੁਲਜ਼ਾਰ ਨਾਲ ਕਰ ਦਿੱਤਾ। ਗੁਲਜ਼ਾਰ ਮੇਰਾ ਘਰ ਵਾਲਾ ਬਣ ਗਿਆ ਸੀ। ਮੇਰੇ ਕੋਲ ਹਰ ਇੱਕ ਚੀਜ਼ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੈਂ ਹੈਰਾਨ ਰਹਿ ਗਈ। ਇੰਨੀ ਵੱਡੀ ਕੋਠੀ ਤੇ ਇੰਨੀ ਮਹਿੰਗੀ ਗੱਡੀ ਸੀ। ਹਰ ਇੱਕ ਚੀਜ਼ ਉਸ ਘਰ ਵਿੱਚ ਸੀ ਜਿਹਦਾ ਮੈਂ ਅੱਜ ਤੱਕ ਸੁਪਨਾ ਵੀ ਨਹੀਂ ਲਿਆ ਸੀ। ਰੱਬ ਨੇ ਉਹ ਚੀਜ਼ਾਂ ਮੈਨੂੰ ਦਿਖਾ ਦਿੱਤੀਆਂ ਸੀ। ਮੈਂ ਵਾਕਈ ਭੂਆ ਫੁੱਫੜ ਨੂੰ ਮੰਨ ਗਈ ਸੀ ਕਿ ਉਹਨਾਂ ਨੇ ਮੇਰੇ ਲਈ ਕੀ ਕੁਝ ਸੋਚਿਆ ਹੋਇਆ ਸੀ। ਉਹਨਾਂ ਨੇ ਮੈਨੂੰ ਆਪਣੀ ਧੀ ਹੀ ਸਮਝਿਆ ਸੀ, ਇਸ ਲਈ ਮੈਨੂੰ ਇੰਨੇ ਅਮੀਰ ਘਰ ਵਿੱਚ ਵਿਆਹਿਆ ਸੀ ਕਿ ਮੇਰੇ ਭੈਣ ਭਰਾ ਤੇ ਮੇਰੇ ਮਾਂ ਪਿਓ ਵੀ ਹੈਰਾਨ ਰਹਿ ਗਏ ਨੇ। ਤੇ ਮੇਰੀ ਕਿਸਮਤ ਇੰਨੀ ਵਧੀਆ ਸੀ ਕਿ ਮੈਨੂੰ ਗੁਲਜ਼ਾਰ ਵਰਗਾ ਚੰਗਾ ਤੇ ਪਿਆਰ ਕਰਨ ਵਾਲਾ ਘਰ ਵਾਲਾ ਮਿਲਿਆ ਸੀ। ਬੇਸ਼ੱਕ ਮੈਂ ਰੰਗ ਦੀ ਸਾਂਵਲੀ ਸੀ, ਗੁਲਜ਼ਾਰ ਦਾ ਰੰਗ ਵੀ ਠੀਕ ਜਿਹਾ ਹੀ ਸੀ, ਪਰ ਮੈਨੂੰ ਉਹ ਬਹੁਤ ਪਿਆਰ ਕਰਦਾ ਸੀ। ਵਿਆਹ ਤੋਂ ਬਾਅਦ ਮੈਨੂੰ ਇੰਨਾ ਖੁਸ਼ ਰੱਖਦਾ ਸੀ ਕਿ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਲੱਗ ਹੁੰਦੀ ਸੀ। ਮੈਂ ਤਾਂ ਉੱਥੇ ਸਾਰਾ ਦਿਨ ਹੱਸ-ਹੱਸ ਕੇ ਲੰਘਾ ਦਿੰਦੀ ਸੀ। ਗੁਲਜ਼ਾਰ ਦੇ ਘਰ ਮੇਰਾ ਬਹੁਤ ਹੀ ਦਿਲ ਲੱਗ ਗਿਆ ਸੀ। ਫਿਰ ਦੋ ਮਹੀਨੇ ਬਾਅਦ ਗੁਲਜ਼ਾਰ ਬਾਹਰ ਚਲਾ ਗਿਆ ਤੇ ਉਸ ਤੋਂ ਬਾਅਦ ਦੋ ਸਾਲ ਉਹ ਬਾਹਰ ਹੀ ਰਿਹਾ। ਮੈਂ ਆਪਣੇ ਸੱਸ ਤੇ ਸਹੁਰੇ ਦੇ ਨਾਲ ਘਰ ਵਿੱਚ ਰਹਿੰਦੀ ਸੀ। ਗੁਲਜ਼ਾਰ ਦਾ ਫੋਨ ਤੇ ਨਾਲ ਹੀ ਮੇਰੀ ਗੱਲ ਹੁੰਦੀ ਰਹਿੰਦੀ ਸੀ। ਫਿਰ ਇੱਕ ਦਿਨ ਗੁਲਜ਼ਾਰ ਨੇ ਮੈਨੂੰ ਖੁਸ਼ਖਬਰੀ ਦਿੱਤੀ ਕਿ ਸੁਖਮਨ, ਹੁਣ ਤੂੰ ਵੀ ਤਿਆਰ ਹੋ ਜਾ, ਮੈਂ ਤੈਨੂੰ ਲੈਣ ਲਈ ਆ ਰਿਹਾ ਵਾਂ। ਜਦੋਂ ਗੁਲਜ਼ਾਰ ਆਇਆ ਤਾਂ ਮੈਂ ਬਹੁਤ ਖੁਸ਼ ਸੀ, ਭੂਆ ਫੁੱਫੜ ਵੀ ਬਹੁਤ ਖੁਸ਼ ਸੀ। ਮੇਰਾ ਆਪਣੇ ਮਾਂ ਪਿਓ ਦੇ ਕੋਲ ਜਾਣ ਨੂੰ ਦਿਲ ਵੀ ਨਹੀਂ ਕਰਦਾ। ਵਿਆਹ ਤੋਂ ਬਾਅਦ ਤਾਂ ਮੈਂ ਆ ਜ਼ਿਆਦਾਤਰ ਆਪਣੀ ਭੂਆ ਦੇ ਕੋਲ ਵੀ ਨਹੀਂ ਆਉਂਦੀ ਜਾਂਦੀ ਸੀ। ਮਾਂ ਪਿਓ ਕੋਲ ਤਾਂ ਕਦੀ-ਕਦੀ ਜਾਂਦੀ ਸੀ ਜਾਂ ਫਿਰ ਮਾੜਾ ਮੋਟਾ ਫੋਨ ਕਰ ਲੈਂਦੀ ਸੀ। ਮੈਂ ਤਾਂ ਗੁਲਜ਼ਾਰ ਦੇ ਨਾਲ ਭੂਆ ਕੋਲ ਹੀ ਆਉਣਾ ਜਾਣਾ ਬਣਾਇਆ ਹੋਇਆ ਸੀ ਤੇ ਫਿਰ ਮੇਰਾ ਬਾਹਰ ਜਾਣ ਦਾ ਸੁਪਨਾ ਤਾਂ ਮੈਨੂੰ ਜਿਵੇਂ ਝੂਠਾ ਜਿਹਾ ਹੀ ਲੱਗਦਾ ਸੀ। ਸਭ ਕੁਝ ਹੋ ਗਿਆ ਸੀ। ਮੈਂ ਆਪਣੇ ਭੂਆ ਫੁੱਫੜ ਨੂੰ ਵੀ ਨਾਲ ਲੈ ਕੇ ਗਈ ਸੀ। ਮੈਨੂੰ ਉਹ ਏਅਰਪੋਰਟ ਤੱਕ ਛੱਡਣ ਲਈ ਚੱਲੇ ਤੇ ਦੋਵੇਂ ਜਾਣੇ ਉੱਥੋਂ ਜਾਣ ਤੱਕ ਲਈ ਤਿਆਰ ਹੋ ਗਏ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਮੈਨੂੰ ਖੰਭ ਲੱਗ ਗਏ ਹੋਣ ਤੇ ਮੈਂ ਜਹਾਜ਼ ਵਿੱਚ ਬੈਠੀ ਆਪਣੀ ਵੀਡੀਓ ਬਣਾਉਂਦੀ ਸੀ ਤੇ ਫਿਰ ਆਸਟ੍ਰੇਲੀਆ ਪਹੁੰਚ ਕੇ ਮੈਂ ਫਟਾਫਟ ਆਪਣੇ ਮਾਂ ਪਿਓ ਵੀਡੀਓ ਸੈਂਡ ਕੀਤੀ, ਜਿਨ੍ਹਾਂ ਨੂੰ ਮੈਂ ਮਿਲ ਕੇ ਵੀ ਨਹੀਂ ਆਈ ਸੀ, ਬਸ ਦੱਸਿਆ ਹੀ ਸੀ, ਕਿਉਂਕਿ ਮੇਰਾ ਵੀ ਮਨ ਉਹਨਾਂ ਤੋਂ ਅੱਕ ਗਿਆ ਸੀ। ਮੈਂ ਉਹਨਾਂ ਨੂੰ ਇਹ ਦੱਸਣਾ ਵੀ ਨਹੀਂ ਚਾਹੁੰਦੀ ਸੀ ਕਿ ਆਪਣੀ ਧੀ ਤੋਂ ਕਿਵੇਂ ਮੁੱਖ ਮੋੜੀਦਾ। ਮੈਂ ਵੀ ਉਹਨਾਂ ਨੂੰ ਮਿਲ ਕੇ ਨਹੀਂ ਆਈ, ਬਸ ਆਪਣੇ ਭੂਆ ਫੁੱਫੜ ਨੂੰ ਹੀ ਨਾਲ ਲੈ ਕੇ ਆਈ ਸੀ। ਉਹ ਮੈਨੂੰ ਬਹੁਤ ਜ਼ੋਰ ਲਾਉਂਦੇ ਸੀ ਕਿ ਇੱਕ ਵਾਰ ਆਪਣੇ ਮਾਂ ਪਿਓ ਨੂੰ ਵੀ ਮਿਲ ਲੈ, ਇੰਨੇ ਚਿਰਾਂ ਬਾਅਦ ਫਿਰ ਆਉਣਾ ਹੁੰਦਾ। ਮੈਂ ਕਿਹਾ ਕਿ ਨਹੀਂ, ਉਹਨਾਂ ਨੂੰ ਵੀ ਇਹ ਅਹਿਸਾਸ ਹੋਣਾ ਹੀ ਚਾਹੀਦਾ ਕਿ ਧੀਆਂ ਤੇ ਪੁੱਤਾਂ ਵਿੱਚ ਕਦੇ ਵੀ ਫਰਕ ਨਹੀਂ ਕਰੀਦਾ। ਤੇ ਅੱਜ ਮੈਂ ਉਹਨਾਂ ਨੂੰ ਇਹੀ ਦਿਖਾਉਣਾ ਚਾਹੁੰਦੀ ਹਾਂ ਕਿ ਮਾਂ ਪਿਓ ਤੋਂ ਬਿਨਾਂ ਵੀ ਮੇਰੀ ਜ਼ਿੰਦਗੀ ਕਿੰਨੀ ਵਧੀਆ ਲੰਘ ਰਹੀ ਆ। ਮੈਂ ਆਸਟ੍ਰੇਲੀਆ ਪਹੁੰਚ ਗਈ ਸੀ। ਉੱਥੇ ਜਾ ਕੇ ਵੀ ਮੈਂ ਆਪਣੇ ਭੂਆ ਫੁੱਫੜ ਨੂੰ ਵੀ ਫੋਨ ਕਰਦੀ ਸੀ ਤੇ ਮਾਂ ਪਿਓ ਬਾਰੇ ਉਹਨਾਂ ਕੋਲੋਂ ਹੀ ਪੁੱਛ ਲੈਂਦੀ ਹੁੰਦੀ ਸੀ। ਇੱਦਾਂ ਹੀ ਕਰਦੇ ਕਰਾਉਂਦੇ ਸੱਤ ਸਾਲ ਮੈਨੂੰ ਆਸਟ੍ਰੇਲੀਆ ਵਿੱਚ ਹੋ ਗਏ। ਮੈਂ ਦੋ ਬੱਚਿਆਂ ਦੀ ਮਾਂ ਵੀ ਬਣ ਗਈ। ਹਾਲੇ ਤੱਕ ਵੀ ਮੈਂ ਆਪਣੀ ਭੂਆ ਫੁੱਫੜ ਨੂੰ ਹੀ ਫੋਨ ਕਰਦੀ ਹਾਂ। ਭੂਆ ਫੁੱਫੜ ਵੀ ਕਹਿੰਦੇ ਨੇ ਕਿ ਤੂੰ ਆਪਣੇ ਮਾਂ ਪਿਓ ਤੇ ਭੈਣ ਭਰਾਵਾਂ ਨਾਲ ਵੀ ਗੱਲ ਕਰ ਲਿਆ ਕਰ, ਪਰ ਮੇਰਾ ਦਿਲ ਨਹੀਂ ਕਰਦਾ। ਇੱਥੇ ਆਪਣੀ ਵਧੀਆ ਜ਼ਿੰਦਗੀ ਮੇਰੀ ਗੁਜ਼ਰ ਰਹੀ ਹੈ। ਇਸ ਲਈ ਮੈਂ ਸਾਰੇ ਮਾਂ ਪਿਓ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਆਪਣੇ ਬੱਚਿਆਂ ਵਿੱਚ ਫਰਕ ਨਾ ਕਰਿਆ ਕਰੋ। ਕੀ ਪਤਾ ਉਹਨਾਂ ਦੀ ਕਿਸਮਤ ਵਿੱਚ ਕੀ ਲਿਖਿਆ ਹੁੰਦਾ ਤੇ ਉਹਨਾਂ ਨੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੀ ਬਣ ਜਾਣਾ ਹੁੰਦਾ। ਹਾਂਜੀ ਦੋਸਤੋ, ਰੰਗ ਰੂਪ ਇਹ ਇਹ ਦੋ ਤਰ੍ਹਾਂ ਦੇ ਹੁੰਦੇ ਹਨ, ਕਾਲਾ ਤੇ ਗੋਰਾ। ਪਰ ਕਦੇ ਵੀ ਕਿਸੇ ਮਾਂ ਪਿਓ ਨੂੰ ਆਪਣੇ ਬੱਚਿਆਂ ਵਿੱਚ ਇੰਨਾ ਫਰਕ ਨਹੀਂ ਕਰਨਾ ਚਾਹੀਦਾ ਕਿ ਬੱਚਿਆਂ ਨੂੰ ਵੀ ਆਪਣੇ ਮਾਂ ਪਿਓ ਤੋਂ ਨਫ਼ਰਤ ਹੋਣ ਲੱਗ ਪਵੇ ਤੇ ਉਹ ਆਪਣੇ ਮਾਂ ਪਿਓ ਨੂੰ ਬੁਲਾਉਣ ਤੋਂ ਵੀ ਡਰਨ ਲੱਗ ਜਾਣ। ਹਾਂਜੀ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।